ਤੇ ਪਾਕਿਸਤਾਨ ਵਾਲੇ ਆਪਣੀ ਟੀਮ ਦੀ ਹਾਰ ਕਦੇ ਬਰਦਾਸ਼ਤ ਨਹੀਂ ਕਰ ਸਕਦੇ, ਤੇ ਜਦੋਂ ਹਾਰ ਬਰਦਾਸ਼ਤ ਨਹੀਂ ਕਰਦੇ ਤੇ ਫੇਰ ਇੰਡੀਆ ਦੇ ਬੰਦਿਆਂ ਬਾਰੇ ਅਬਾ ਤਬਾ ਬੋਲਦੇ ਨੇ। ਇਤਿਹਾਸ ਗਵਾਹ ਹੈ, ਜਿੰਨੀ ਵਾਰ ਵੀ ਭਾਰਤ ਨੇ ਪਾਕਿਸਤਾਨ ਦੀ ਟੀਮ ਨੂੰ ਕ੍ਰਿਕਟ ਮੈਚ ਵਿੱਚ ਹਰਾਇਆ ਹੈ, ਭਾਰਤ ਦੀ ਟੀਮ ਦੀ ਬਾਹਰੋਂ ਇਹ ਪ੍ਰਸ਼ੰਸਾ ਜ਼ਰੂਰ ਕਰਦੇ ਨੇ, ਤਾਰੀਫ ਜ਼ਰੂਰ ਕਰਦੇ ਨੇ, ਪਰ ਜਦੋਂ ਆਪਣੇ ਮੁਲਕ ਦੇ ਮੀਡੀਆ ਵਿੱਚ ਬੈਠੇ ਹੁੰਦੇ ਨੇ, ਫੇਰ ਇਹਨਾਂ ਦੇ ਮੂੰਹ ਤੇ ਕੋਈ ਫਿਲਟਰ ਨਹੀਂ ਲੱਗਿਆ ਹੁੰਦਾ। ਜਿਹੜੇ ਵੀ ਮਨ ਇਹਨਾਂ ਦੇ ਦਿਲ 'ਚ ਆਉਂਦੀ ਆ, ਉਹ ਕਹਿ ਦਿੰਦੇ ਨੇ, ਚਾਹੇ ਉਹ ਕਿੰਨੀ ਬੁਰੀ ਕਿਉਂ ਨਾ ਹੋਵੇ। Kamran Akmal ਪਾਕਿਸਤਾਨ ਦੇ ਸਾਬਕਾ ਵਿਕਟ ਕੀਪਰ, ਕੋਈ ਜ਼ਿਆਦਾ ਖਾਸ ਵਧੀਆ ਬੱਲੇਬਾਜ਼ੀ ਵਿੱਚ ਪ੍ਰਦਰਸ਼ਨ ਨਹੀਂ ਕੀਤਾ ਆਪਣੇ ਮੁਲਕ ਵਾਸਤੇ, ਇੰਨਾ ਵੱਡਾ ਖਿਡਾਰੀ ਵੀ ਨਹੀਂ ਜਿਹਦੇ ਨਾਮ ਤੇ ਚਰਚਾ ਹੋ ਸਕੇ। ਪਰ ਕਹਿੰਦੇ ਨੇ ਜਿਹੜੇ ਵਧੀਆ ਕੁਝ ਕਰ ਨਹੀਂ ਸਕਦੇ, ਉਹ ਕੁਝ ਗਲਤ ਚੀਜ਼ਾਂ ਬੋਲ ਕੇ, ਗਲਤ ਬਿਆਨ ਦੇ ਕੇ ਚਰਚਾਵਾਂ ਵਿੱਚ ਰਹਿਣ ਦੀ ਕੋਸ਼ਿਸ਼ ਲਗਾਤਾਰ ਕਰਦੇ ਰਹਿੰਦੇ ਨੇ। Kamran Akmal ਨੇ ਉਹੀ ਕੰਮ ਕੀਤਾ ਹੈ। Arshdeep Singh ਬਾਰੇ, ਜਿਹੜੇ ਭਾਰਤ ਵੱਲੋਂ ਕ੍ਰਿਕਟਰ ਨੇ, ਸਿੱਖ ਖਿਡਾਰੀ ਖੇਡਦੇ ਨੇ, ਤੇ ਉਹਨਾਂ ਬਾਰੇ ਗਲਤ ਕਮੈਂਟ ਕੀਤੇ ਨੇ। ਪਾਕਿਸਤਾਨ ਦੇ ਮੀਡੀਆ ਦੇ, ਪਾਕਿਸਤਾਨ ਦੇ ਇੱਕ ਮੀਡੀਆ ਸ਼ੋਅ ਵਿੱਚ ਕਿਹਾ ਹੈ ਕਿ ਭਾਜੀ 12 ਵੱਜ ਗਏ ਨੇ, ਹੁਣ ਕੁਝ ਵੀ ਹੋ ਸਕਦਾ ਹੈ। ਕਿ ਜਦੋਂ Arshdeep Singh Pakistan ਦੇ ਖਿਲਾਫ ਆਖਰੀ ਓਵਰ ਕਰਾਉਣ ਲਈ ਆਇਆ, ਮੁੰਡੇ ਨੇ ਜਾਨ ਲਾ ਤੀ ਬੋਲਿੰਗ ਵਿੱਚ, ਪਰ ਉਹਦੀ ਤਾਰੀਫ ਤੇ ਕੀ ਕਰਨੀ ਹੈ, ਕਿਸ ਤਰੀਕੇ ਦੇ ਨਾਲ ਖਰਾਬ ਸ਼ਬਦਾਵਲੀ ਦਾ ਇਸਤੇਮਾਲ ਕੀਤਾ Kamran Akmal ਨੇ ਕਿ 12 ਵੱਜ ਗਏ ਨੇ ਭਾਜੀ, ਕੁਝ ਵੀ ਹੋ ਸਕਦਾ ਹੈ। ਕਿਉਂਕਿ ਅਕਸਰ ਇਹ ਚੀਜ਼ ਵੇਖੀ ਜਾਂਦੀ ਹੈ ਕਿ ਸਿੱਖਾਂ ਨੂੰ ਟੌਂਟ ਕਰਨ ਵਾਸਤੇ ਜਾਂ ਸਿੱਖ ਕਮਿਊਨਿਟੀ ਦੇ ਨਾਲ ਮਜ਼ਾਕ ਕਰਨ ਵਾਸਤੇ ਇਸ ਤਰੀਕੇ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਦੇ ਨੇ ਲੋਕ ਕਿ 12 ਵੱਜ ਗਏ ਨੇ। ਪਰ Kamran Akmal ਭਾਜੀ ਨੂੰ ਪਤਾ ਹੋਣਾ ਚਾਹੀਦਾ ਇਹਦਾ ਅਸਲ ਮਤਲਬ ਕੀ ਹੈ ਕਿ ਜਦੋਂ ਮੁਗਲਾਂ ਵੱਲੋਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਅਗਵਾ ਕੀਤਾ ਜਾਂਦਾ ਸੀਗਾ ਤਾਂ ਉਦੋਂ ਸਿੱਖ ਰਾਤ 12-12 ਵਜੇ ਵੀ ਜਾਂਦੇ ਰਹੇ ਨੇ ਮੁਗਲਾਂ ਦੇ ਅੱਡਿਆਂ ਤੇ ਉਹਨਾਂ ਧੀਆਂ ਭੈਣਾਂ ਨੂੰ ਛੁਡਾਉਣ ਵਾਸਤੇ। ਇਸ ਕਰਕੇ Kamran Akmal ਨੂੰ ਸੋਚਣਾ ਚਾਹੀਦਾ ਹੈ ਕਿ ਪਾਕਿਸਤਾਨ ਨਿਕਲਿਆ ਭਾਰਤ ਵਿੱਚੋਂ ਹੀ ਹੈ, ਸਾਡੀ ਇੱਥੇ ਵੀ ਉਹੀ ਪੰਜਾਬੀ ਬੋਲੀ ਜਾਂਦੀ ਹੈ, ਉੱਥੇ ਵੀ ਪੰਜਾਬੀ ਉਹੀ ਬੋਲੀ ਜਾਂਦੀ ਹੈ। ਕਿ ਜੇਕਰ ਬੋਲੀ ਇੱਕ ਤਰੀਕੇ ਦੀ ਸੇਮ ਹੈ, ਖਾਣ ਪਾਣ ਇੱਕ ਤਰੀਕੇ ਦਾ ਸੇਮ ਹੈ, ਦੋਵੇਂ ਇੱਕੋ ਚੀਜ਼ ਦੀ ਪੈਦਾਇਸ਼ ਨੇ, ਦੋਵੇਂ ਇੱਕੋ ਮੁਲਕ ਚੋਂ ਬਣੇ ਨੇ, ਤਾਂ ਭਾਰਤ ਪਾਕਿਸਤਾਨ ਨੂੰ ਭਾਵੇਂ ਸਾਨੂੰ ਸਰਹੱਦਾਂ ਨੇ ਵੰਡ ਦਿੱਤਾ, ਪਰ ਇੱਦਾਂ ਦੇ ਕਮੈਂਟ ਕਰਕੇ ਹੋਰ ਲੋਕਾਂ ਦੇ ਮਨ ਵਿੱਚ ਖਰਾਬ ਭਾਵਨਾਵਾਂ ਜਗਾਉਣ ਦੀ ਕੋਸ਼ਿਸ਼ ਨਾ ਕਰਨ। ਇਸੀ ਕਮੈਂਟ ਕਰਕੇ, Kamran Akmal ਦੇ ਇਸੀ ਕਮੈਂਟ ਕਰਕੇ Harbhajan Singh ਹੋਣਾਂ ਨੇ ਵੀ ਆਪਣਾ ਗੁੱਸਾ ਦਿਖਾਇਆ, ਪਾਰਾ ਚੜ੍ਹ ਗਿਆ ਉਹਨਾਂ ਦਾ ਵੀ। ਉਹਨਾਂ ਨੇ ਵੀ Kamran Akmal ਨੂੰ ਚੰਗੀਆਂ ਸੁਣਾਈਆਂ। ਕਹਿੰਦੇ ਨੇ ਪੰਜਾਬੀ 'ਚ ਕਿਸੇ ਨੂੰ ਟੌਂਟ ਮਾਰਨਾ ਹੋਵੇ ਤਾਂ ਇਹ ਬੜਾ ਕਾਮਨ ਟੌਂਟ ਹੁੰਦਾ ਹੈ, ਲੱਖ ਦੀ ਲਾਹਨਤ ਹੋਵੇ। ਉਹੀ ਕਹੀ Harbhajan Singh ਹੋਣਾਂ ਨੇ ਵੀ Kamran Akmal ਨੂੰ ਕਿ ਕਾਮਰਾਨ, ਲੱਖ ਦੀ ਲਾਹਨਤ ਹੈ ਤੇਰੇ ਤੇ ਕਿ ਤੂੰ ਸਿੱਖਾਂ ਦੇ ਇਤਿਹਾਸ ਬਾਰੇ, ਸਿੱਖ ਕਮਿਊਨਿਟੀ ਬਾਰੇ ਇਸ ਤਰੀਕੇ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਦਾ ਪਿਆ ਹੈ। ਇਹ ਮੁੱਦਾ ਜਦੋਂ ਭਖ ਗਿਆ, Kamran Akmal ਤੇ ਲਗਾਤਾਰ ਸਵਾਲ ਉੱਠਣੇ ਸ਼ੁਰੂ ਹੋਏ, ਤਾਂ ਆਖਿਰ ਕਾਮਰਾਨ ਨੂੰ ਵੀ ਸ਼ਾਇਦ ਥੋੜ੍ਹੀ ਬਹੁਤੀ ਰੱਬ ਨੇ ਮਤੀ ਬਖਸ਼ੀ, ਉਹ ਆਇਆ ਤੇ ਉਸਨੇ ਪੂਰੇ ਓਪਨਲੀ ਇਸ ਗੱਲ ਨੂੰ ਮੰਨਿਆ ਕਿ ਮੈਂ ਕੁਝ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰਤਾ ਸੀ ਤੇ ਮਾਫੀ ਮੰਗੀ ਹੈ। ਇਸ ਕਰਕੇ ਇਹ ਜਿਹੜੇ ਸੈਲੀਬ੍ਰਿਟੀਜ਼ ਹੁੰਦੇ ਨੇ ਜਾਂ ਫਿਰ ਜਿਨ੍ਹਾਂ ਦੀ ਫੈਨ ਫੋਲੋਇੰਗ ਹੁੰਦੀ ਹੈ, ਜਿਨ੍ਹਾਂ ਨੂੰ ਵੱਧ ਲੋਕ ਸੁਣਦੇ ਨੇ, ਉਹਨਾਂ ਨੂੰ ਇੱਕ ਗੱਲ ਦਾ ਪੂਰੇ ਤਰੀਕੇ ਨਾਲ ਧਿਆਨ ਰੱਖਣਾ ਚਾਹੀਦਾ ਹੈ ਕਿ ਤੁਹਾਡੇ ਵੱਲੋਂ ਕਿਹਾ ਗਿਆ ਇੱਕ ਇੱਕ ਸ਼ਬਦ ਇੱਕ ਵੱਡੀ ਕਮਿਊਨਿਟੀ ਨੂੰ, ਜ਼ਿਆਦਾ ਲੋਕਾਂ ਨੂੰ ਇਫੈਕਟ ਕਰ ਸਕਦਾ ਹੈ। ਇੱਕ ਸੈਲੀਬ੍ਰਿਟੀ ਤੁਹਾਨੂੰ ਲੋਕਾਂ ਨੇ ਬਣਾਇਆ ਕਿ ਤੇ ਜੇਕਰ ਤੁਸੀਂ ਲੋਕਾਂ ਦੇ ਹੱਕ ਦੀ ਗੱਲ ਨਹੀਂ ਕਰੋਗੇ ਤਾਂ ਲੋਕਾਂ ਨੇ ਤੁਹਾਨੂੰ ਥੱਲੇ ਵੀ ਤਾਰ ਦੇਣਾ ਹੈ।